ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਪਹੁੰਚੇ ਹਾਂ ਜੀ, ਇਹ ਜਿਹੜਾ ਇੱਧਰ ਰੋਡ ਜਾਂਦਾ ਹੈ ਸਿੱਧਾ ਬਰਨਾਲੇ ਨੂੰ ਤੇ ਇੱਧਰ ਇਹ ਸਿੱਧਾ ਸੰਗਰੂਰ ਨੂੰ ਚਲਾ ਜਾਂਦਾ ਇੱਧਰ। ਤੇ ਆਪਾਂ ਪਹੁੰਚੇ ਜੀ ਗੁਰੂ ਸਾਗਰ ਮਸਤੂਆਣਾ ਸਾਹਿਬ। ਸੋ ਸੰਤ ਬਾਬਾ ਅਤਰ ਸਿੰਘ ਜੀ ਦੀ ਇਹ ਕਹਿ ਸਕਦੇ ਆ ਤਪ ਸਥਾਨ ਹੈ ਬਹੁਤ ਵੱਡਾ ਹਨਾ। ਤੇ ਇੱਥੇ ਬਹੁਤ ਮਤਲਬ ਜਿਹੜੀ ਹੁਣ ਤੀਹ, ਇਕੱਤੀ, ਇੱਕ ਹਨਾ, ਤਿੰਨ ਦਿਨ ਪੂਰਾ ਮਤਲਬ ਜੋੜ ਮੇਲਾ ਹੋਣਾ, ਬਹੁਤ ਹਨਾ ਇਕੱਠ ਹੋਣਾ ਇੱਥੇ। ਤੇ ਮੈਂ ਅੱਜ ਪਹੁੰਚਿਆ, ਅੱਜ ਸ਼ਾਇਦ ਉਨੱਤੀ ਤਰੀਕ ਹੈਗੀ, ਤੇ ਮੈਂ ਸੋਚਿਆ ਵੀ ਜੇ ਸਾਰਿਆਂ ਨੂੰ ਦਿਖਾਇਆ ਜਾਵੇ ਹਨਾ। ਤੇ ਚਲੋ ਆਪਾਂ ਚੱਲਦੇ ਹਾਂ। ਇਹ ਜਿਹੜਾ ਮੇਨ ਦਰਬਾਰ ਸਾਹਿਬ ਦਾ ਗੇਟ ਹੈ, ਇਹ ਇੱਥੋਂ ਐਂਟਰ ਹੁੰਦੇ ਆ ਸਾਰਾ ਹਨਾ। ਤੇ ਅੱਗੇ ਮਤਲਬ ਇਹਦੇ ਅੰਦਰ ਹੀ ਕਾਲਜ, ਸਟੇਡੀਅਮ ਬਹੁਤ ਕੁਝ ਬਣਿਆ ਹੋਇਆ ਇੱਥੇ, ਦੇਖ ਦੇਖ ਲਈ ਜਾਂਦੀ ਹੈ। ਸਾਹਮਣੇ ਆ ਬਾਜ਼ਾਰ ਆ, ਬਾਹਰਲੇ ਪਾਸੇ ਤੁਸੀਂ ਦੀਆਂ ਦੁਕਾਨਾਂ ਦੇਖ ਸਕਦੇ ਹੋ ਇਧਰਲੇ ਪਾਸੇ। ਸੋ ਆ ਇਧਰਲੇ ਪਾਸੇ ਵੀ ਹੈ ਨਾ ਚਲੋ ਖਾਣ ਪੀਣ ਲਈ ਮਠਿਆਈ ਵਗੈਰਾ ਹਨਾ ਲੈਣ ਨੂੰ ਤੇ ਸਾਰਾ ਬਣਿਆ ਹੋਇਆ। ਤੇ ਆਹ ਜਾਂਦੇ ਨੂੰ ਨਾਲ ਹੀ ਪਾਰਕ ਹੈ ਜੀ, ਤੁਸੀਂ ਦੇਖ ਯਾਦਗਾਰੀ ਪਾਰਕ ਬਣਾਇਆ ਹੋਇਆ ਸਾਹਮਣੇ ਦੇਖ ਸਕਦੇ ਹੋ। ਇਹ ਆਹ ਸਾਰੇ ਸਟੂਡੈਂਟ ਨੇ ਇੱਥੇ। ਤੇ ਇਸ ਨੂੰ ਦਿਖਾਉਣਾ ਮੈਂ ਕਾਲਜ ਸਾਹਮਣੇ ਜਿਹੜਾ ਗੇਟ ਆਉਣਾ। ਤੇ ਇਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਅਕਾਲ ਡਿਗਰੀ ਕਾਲਜ ਮਸਤੂਆਣਾ ਸਾਹਿਬ ਸੰਗਰੂਰ, ਠੀਕ ਹੈ। ਇਹਦੇ ਵਿੱਚ ਹੀ ਕਾਲਜ ਬਣਿਆ ਹੋਇਆ। ਅੱਜ ਤਾਂ ਹਲੇ ਦੇਖੋ ਹਲੇ ਸ਼ੁਰੂਆਤ, ਕਹਿਣ ਦਾ ਮਤਲਬ ਹਲੇ ਕੱਲ ਤੋਂ ਸ਼ੁਰੂ ਆ, ਤਿਆਰੀਆਂ ਚੱਲ ਰਹੀਆਂ ਨੇ। ਮੈਂ ਦਿਖਾਊਂ ਤੁਹਾਨੂੰ ਅੱਗੇ ਜਾ ਕੇ, ਤੇ ਤੁਸੀਂ ਦੇਖਦੇ ਰਹੋ ਮੇਰੇ ਨਾਲ। ਇਹ ਸਾਹਮਣੇ ਦੇਖ ਸਕਦੇ ਹੋ, ਇਹ ਦਰਬਾਰ ਸਾਹਿਬ ਆ ਗਿਆ ਸਾਹਮਣੇ। ਇਹ ਜੋੜਾ ਘਰ ਬਣਿਆ ਹੋਇਆ ਨਾਲ ਹੀ। ਇਹ ਮੇਨ ਬਾਬਾ ਜੀ ਦਾ ਤਪ ਸਥਾਨ ਹੈ ਇੱਥੇ, ਗੁਰਦੁਆਰਾ ਗੁਰੂ ਸਾਗਰ ਮਸਤੂਆਣਾ ਸਾਹਿਬ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ। ਸੋ ਤੁਸੀਂ ਦੇਖ ਸਕਦੇ ਹੋ ਇਧਰ ਸਾਹਮਣੇ ਆ ਸਾਰੀ ਇੱਥੇ ਜਗ੍ਹਾ ਇੰਨੀ, ਮਤਲਬ ਹੁਣ ਤਾਂ ਤੁਹਾਨੂੰ ਲੱਗਦਾ ਖੁੱਲਾ ਖੁੱਲਾ, ਕੱਲ ਨੂੰ ਇੱਥੇ ਤੇ।
ਇੰਨਾ ਰਸ਼ ਹੋ ਜਾਣਾ, ਇੰਨੀ ਸੰਗਤ ਨੇ ਆਉਣਾ, ਤੁਸੀਂ ਸੋਚ ਨਹੀਂ ਸਕਦੇ। ਇਹ ਤੁਸੀਂ ਦੇਖ ਸਕਦੇ ਹੋ ਸਾਰਾ ਦਰਬਾਰ ਸਾਹਿਬ ਦੀ ਬਿਲਡਿੰਗ ਹੈ ਜਿੰਨੀ ਬਣੀ ਹੋਈ ਹੈ, ਤੇ ਲੰਗਰਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਤੁਹਾਨੂੰ ਦਿਖਾਉਣਾ ਹਨਾ ਜਾ ਕੇ। ਇਹ ਸਾਰੀ ਡੈਕੋਰੇਸ਼ਨ ਦੀਪਮਾਲਾ ਪੈ ਚੁੱਕੀ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸਾਹਮਣੇ ਲੰਗਰ ਹੈ, ਇਹ ਬਰੁੱਖਾਂ ਵਾਲਿਆਂ ਦਾ ਲੰਗਰ ਹਾਲ, ਸੰਗਤ ਸੇਵਾ ਤੇ ਲੱਗੀ ਹੋਈ ਹੈ, ਇਸ ਨੂੰ ਦਿਖਾਉਣਾ ਮੈਂ, ਠੀਕ ਹੈ, ਕਿਉਂਕਿ ਲੰਬੀ ਚੱਲ ਜਾਣੀ ਵੀਡੀਓ, ਮੈਨੂੰ ਪਤਾ ਹੈ ਬਹੁਤ ਸਾਰੀ। ਇਹ ਬੈਕ ਸਾਈਡ ਆ ਗਈ ਦਰਬਾਰ ਸਾਹਿਬ ਦੀ। ਲੋੜਵੰਦ ਬੰਦਾ, ਓਕੇ, ਆਹ ਫਾਊਂਡੇਸ਼ਨ ਹੈ, ਠੀਕ ਹੈ, ਤੇ ਸੇਵਾ ਕਰਦੇ ਨੇ ਜਿਹੜੇ ਲੋੜਵੰਦ ਨੇ ਉਹਨਾਂ ਲਈ। ਪਿਛਲੇ ਪਾਸੇ ਆ ਜਿੰਨੀਆਂ ਟਰਾਲੀਆਂ ਦੇਖ ਰਹੇ ਹੋ ਨਾ, ਇਹ ਲੰਗਰ ਹਾਲ ਨੂੰ ਜਾ ਰਹੀਆਂ ਨੇ। ਇੱਥੇ ਲੱਗਦਾ ਵੀ ਇੱਥੇ ਨੀਵਾਂ ਗਾ, ਤੇ ਉੱਥੇ ਉਹ ਦੇਖੋ ਸੇਵਾ ਕਰਦੇ। ਹੁਣ ਆਪਾਂ ਦੂਜੀ ਸਾਈਡ ਜਾਵਾਂਗੇ, ਮਾਤਾ ਭੋਲੀ ਕੌਰ, ਉੱਥੇ ਗੁਰਦੁਆਰਾ ਸਾਹਿਬ ਮਾਤਾ ਜੀ ਦਾ ਬਣਿਆ ਹੋਇਆ, ਉਧਰ ਨੂੰ ਚੱਲਦੇ ਜੀ ਆਪਾਂ। ਇੰਨਾ ਰਸ ਹੋਣਾ ਨਾ ਸੱਚੀ ਯਾਰ। ਤੇ ਇਹ ਸਾਰੇ ਲੰਗਰ ਹਾਲ ਨੇ ਜਿੰਨੇ ਆਏ ਹੈਗੇ ਨੇ, ਇਹ ਪਿੰਡ ਲੱਡੇ ਵਾਲਿਆਂ ਦਾ ਲੰਗਰ ਹਾਲ ਤੁਸੀਂ ਦੇਖ ਸਕਦੇ ਹੋ, ਸੰਤ ਬਾਬਾ ਸਿੰਘ ਜੀ ਮਸਤੂਆਣਾ ਸਾਹਿਬ ਦਾ ਨਾ। ਤੇ ਛੋਲੇ ਪੂਰੀਆਂ ਦਾ ਲੰਗਰ, ਤਾਜ਼ਾ ਸ਼ੁੱਧ ਗੰਨੇ ਦਾ ਰਸ ਹਨਾ। ਤੇ ਸਾਰੇ ਦੇਖੋ ਇੱਥੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਏ ਜੀ। ਤੁਹਾਨੂੰ ਪਤਾ ਬਹੁਤ ਬਹੁਤ ਜ਼ਿਆਦਾ ਵੱਡਾ, ਮਤਲਬ ਕਹਿ ਦਈਏ ਬਹੁਤ ਬਹੁਤ ਏਕੜ ਦੇ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ। ਇਹ ਸਵਾਗਤ ਕਮੇਟੀ ਸਵਾਗਤ ਲਈ ਲਾਏ ਹੋਏ ਨੇ ਬੈਨਰ ਇਹਨਾਂ ਨੇ। ਆਹ ਲਓ, ਇਹ ਤਿਆਰੀਆਂ ਚੱਲਦੀਆਂ ਜੀ, ਦੇਖੋ ਪਾਣੀ ਖੜਿਆ ਹੋਣਾ ਹਨਾ, ਤੇ ਦੇਖਦੇ ਸਾਰਾ ਕੁਝ ਸੈੱਟ ਕਰਨ ਲੱਗੇ ਪਏ ਨੇ ਸੰਗਤ।
ਇਹ ਸਾਰੇ ਲੰਗਰ ਹਾਲ ਨੇ ਜੀ, ਤੋਂ ਖਿਲਰੀ ਵਾਲਾ ਲੰਗਰ ਹੈ ਤੇ ਸਾਰਾ ਸੈੱਟ ਕਰਨ ਲੱਗੇ ਪਏ ਨੇ ਕਿਉਂਕਿ ਕਾਫੀ ਜ਼ਿਆਦਾ ਹਾਲਤ ਖਰਾਬ ਮੀਂਹ ਮੂੰਹ ਕਰਕੇ ਨਾ, ਤੇ ਤਿਆਰੀਆਂ ਚੱਲ ਰਹੀਆਂ ਨੇ। ਆਜ ਤੁਹਾਨੂੰ ਕਿਹਾ ਜਿਹੜੀ ਮਿੱਟੀ ਉਧਰੋਂ ਆ ਰਹੀ ਸੀ ਉਹ ਲੰਗਰ ਹਾਲ ਇੱਥੇ ਪੈ ਰਹੀ ਹੈ। ਇਹ ਸਾਰਾ ਦਰਬਾਰ ਸਾਹਿਬ ਤੁਸੀਂ ਦੇਖ ਸਕਦੇ ਹੋ। ਇਹ ਤੁਹਾਨੂੰ ਸਾਹਮਣੇ ਦੇਖੋ ਅਹ ਲੱਗਿਆ ਹੋਇਆ ਬੈਨਰ, ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਮਸਤੂਆਣਾ ਸਾਹਿਬ। ਠੀਕ ਹੈ, ਇਹ ਇਧਰਲੇ ਪਾਸੇ ਬਣਿਆ ਹੋਇਆ। ਚਲੋ ਆਪਾਂ ਚੱਲਦੇ ਹਾਂ ਦੂਜੀ ਸਾਈਡ ਤੇ ਉਧਰ ਦਿਖਾਉਣੇ ਆ। ਇਹ ਉਧਰਲੇ ਪਾਸੇ ਦੇ ਦੋ ਦਰਬਾਰ ਸਾਹਿਬ ਹੋਰ ਬਣੇ ਹੋਏ ਨੇ ਇਸ ਸਥਾਨ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ ਜੀ ਸੰਤ ਬਾਬਾ ਅਤਰ ਸਿੰਘ ਜੀ ਹੋਸਟਲ ਹੈ ਇਹ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਲ ਕਾਲਜ ਐਜੂਕੇਸ਼ਨ, ਠੀਕ ਹੈ, ਤੇ ਯੂਨੀਵਰਸਿਟੀ ਪਟਿਆਲਾ ਨਾਲ ਸੰਬੰਧਿਤ ਇੱਧਰ ਬਣੇ ਹੋਏ ਨੇ। ਆਹ ਸਟੇਡੀਅਮ ਆ ਗਿਆ ਇੱਧਰਲੀ ਸਾਈਡ ਤੇ, ਤੁਹਾਨੂੰ ਦਿਖਾਉਣਾ ਮੈਂ ਉੱਥੇ ਅੰਦਰ ਜਾ ਕੇ। ਤੇ ਮੈਂ ਇੱਕ ਚੀਜ਼ ਹੋਰ ਦਿਖਾਉਣਾ ਚਾਹੁੰਦਾ ਸੀ, ਇਹ ਸਾਹਮਣੇ ਜਿਹੜਾ ਦੇਖ ਸਕਦੇ ਤੁਸੀਂ, ਇਹ ਮੇਨ ਲੰਗਰ ਹਾਲ ਹੈ ਜਿਹੜਾ ਕਿ ਚੌਵੀ ਘੰਟੇ ਚੱਲਦਾ ਰਹਿੰਦਾ ਹੈ। ਉਹ ਦੇਖੋ ਲੰਗਰ ਹਾਲ, ਇਹ ਚੌਵੀ ਘੰਟੇ ਚੱਲਦਾ ਰਹਿੰਦਾ ਜੀ, ਇਹ ਨਾ ਬੰਦ ਹੋਣ ਵਾਲਾ। ਦੇਖੋ ਇਹ ਹੈ ਲੰਗਰ ਹਾਲ ਮੇਨ। ਇਹ ਆ ਗਏ ਜੀ ਇੱਧਰਲੇ ਪਾਸੇ ਤੁਹਾਨੂੰ ਕਿ ਸਟੇਡੀਅਮ ਬਿਲਕੁਲ ਉਹਦੇ ਆਪੋਜ਼ਿਟ ਤੇ ਲੰਗਰ ਹਾਲ ਦੇ ਤੁਸੀਂ ਦੇਖ ਸਕਦੇ ਹੋ ਸਾਰਾ ਇਹ ਸਟੇਡੀਅਮ ਬਣਿਆ ਹੋਇਆ ਵਿੱਚ ਹੀ। ਹੋਰ ਅਕਾਲ ਅਕੈਡਮੀ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇਹ ਅਕਾਲ ਅਕੈਡਮੀ ਬਣੀ ਹੋਈ ਹੈ ਜੀ, ਸੰਤ ਬਾਬਾ ਅਤਰ ਸਿੰਘ ਜੀ ਅਕਾਲ ਅਕੈਡਮੀ। ਸੋ ਤਪ ਸਥਾਨ ਮਸਤੂਆਣਾ ਸਾਹਿਬ ਤੁਸੀਂ ਦੇਖ ਸਕਦੇ ਹੋ। ਇਹ ਵੀ ਬਹੁਤ ਵੱਡੀ ਹੈ ਜੀ ਅਕਾਲ ਅਕੈਡਮੀ, ਸੰਗਰੂਰ ਜ਼ਿਲ੍ਹੇ ਦੀ ਬਹੁਤ ਵੱਡੀ। ਤੇ ਇਹ ਆ ਗਿਆ ਜੀ ਸੀ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ। ਸੋ ਸਾਹਮਣੇ ਦਰਬਾਰ ਸਾਹਿਬ ਦੇਖ ਸਕਦੇ ਹੋ। ਹਾਲੇ ਤਾਂ ਬਹੁਤ ਸ਼ਾਰਟ ਚ ਵੀਡੀਓ ਬਣਾ ਰਿਹਾ ਤੁਹਾਨੂੰ, ਬਹੁਤ ਬਹੁਤ ਏਕੜ ਦੇ ਵਿੱਚ ਬਹੁਤ ਵੱਡਾ ਗੁਰਦੁਆਰਾ ਹੈ ਸੰਗਰੂਰ ਜ਼ਿਲ੍ਹੇ ਦਾ ਕਹਿ ਸਕਦੇ ਹਾਂ। ਇੰਨਾ ਵੱਡਾ ਤਪ ਸਥਾਨ ਬਹੁਤ ਘੱਟ ਹੁੰਦੇ ਨੇ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗਾ, ਉਰੇ ਨਾ ਜਿਵੇਂ ਦਰਬਾਰ ਸਾਹਿਬ ਅੰਮ੍ਰਿਤਸਰ ਹਨਾ, ਤੇ ਉਹਦੀ ਸੇਮ ਕਾਪੀ ਉਰੇ ਬਣਾਉਣੀ ਸ਼ੁਰੂ ਕਰਤੀ ਸੀ। ਫਿਰ ਮੈਨੂੰ ਨਹੀਂ ਪਤਾ ਉਹ ਕੀ ਹੋਇਆ, ਕੀ ਗੱਲਬਾਤ ਹੋਈ, ਤੇ ਉਸ ਤੋਂ ਬਾਅਦ ਕੰਮ ਉੱਥੇ ਸਟਾਪ ਕਰਤਾ। ਅੱਜ ਤੁਹਾਨੂੰ ਉਹ ਚੀਜ਼ ਦਿਖਾਉਣ ਜਾ ਰਿਹਾ ਹਨਾ, ਜਿਹੜੀ ਕਿ ਸੇਮ ਮਤਲਬ ਦਰਬਾਰ ਸਾਹਿਬ ਦੀ ਟਾਈਪ ਨਾ, ਜਿੱਦਾਂ ਬਣੇ ਹੋਏ ਨੇ ਦਰਬਾਰ ਸਾਹਿਬ ਬਣਿਆ ਹੋਇਆ ਆਪਣਾ ਅੰਮ੍ਰਿਤਸਰ ਸਾਹਿਬ, ਤਾਂ ਉਹਦਾ ਦਾ ਦਰਬਾਰ ਸਾਹਿਬ ਬਣਾਇਆ ਤੁਹਾਨੂੰ ਬਣਿਆ ਬਣਾਇਆ ਹੋਇਆ ਦਿਖਾਉਣਾ ਮੈਂ ਨਾ ਕਿੱਦਾਂ ਬਣਾਇਆ। ਦੇਖੋ ਸੇਮ ਹੂ ਹੂ ਵੈਸੀ ਦੇਖ ਸਕਦੇ ਹੋ। ਇਹ ਸਾਰਾ ਦਰਬਾਰ ਸਾਹਿਬ ਦੀ ਟਾਈਪ ਜਿਵੇਂ ਅੰਮ੍ਰਿਤਸਰ ਸਾਹਿਬ ਬਣਿਆ ਹੋਇਆ ਉਦਾਂ ਦਾ ਮਤਲਬ ਇਹ ਦਰਬਾਰ ਸਾਹਿਬ ਬਣਿਆ ਹੋਇਆ। ਆਹ ਛੋਟੇ ਛੋਟੇ ਬੱਚੇ। ਆਹ ਮੇਨ ਰਸਤਾ ਜੀ ਇੱਥੋਂ ਅੰਦਰ ਜਾਣ ਦਾ, ਦੇਖ ਸਕਦੇ ਹੋ। ਵਾਹਿਗੁਰੂ, ਤੁਹਾਨੂੰ ਇੱਧਰਲੀ ਸਾਈਡ ਤੋਂ ਦਿਖਾ ਦਿੰਦਾ ਮੈਂ। ਬਸ ਗੋਲਡਨ ਮਤਲਬ ਜਿੱਦਾਂ ਕਿ ਕਹਦੀ ਵੀ ਸੋਨਾ ਲਾਉਣਾ ਬਾਕੀ ਸੀ। ਦੇਖੋ ਇਹਦੇ ਸਾਹਮਣੇ ਹੀ ਲੰਗਰ ਹਾਲ ਬਣਿਆ ਹੋਇਆ ਇਹਦਾ, ਅਹ ਗੁਰਦੁਆਰਾ ਅੰਗੀਠਾ ਸਾਹਿਬ ਦਾ ਸਾਹਮਣੇ ਲੰਗਰ ਹਾਲ ਬਣਿਆ, ਤੁਹਾਨੂੰ ਦਿਖਾਉਣਾ ਮੈਂ। ਇਹ ਵੀ ਲੰਗਰ ਚੌਵੀ ਘੰਟੇ ਚੱਲਦਾ ਰਹਿੰਦਾ। ਇਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਸੋ ਇੱਥੇ ਹੀ ਵੀਡੀਓ ਆਪਾਂ ਸਮਾਪਤ ਕਰਦੇ ਹਾਂ। ਸੋ ਮੈਨੂੰ ਲੱਗਦਾ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਣਾ ਨਾ ਦਰਸ਼ਨ ਕਰਕੇ। ਸੋ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਠੀਕ ਹੈ, ਤੇ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤਬ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦਰਸ਼ਨ ਫੇਰ ਤੁਸੀਂ ਇੱਕ ਵਾਰੀ ਕਰ ਸਕਦੇ ਹੋ ਇਹਦੇ ਵਿੱਚ। ਜੀ ਬਈ ਇਹ ਲੰਗਰ ਲੈ ਕੇ ਆਏ ਨੇ ਬਾਈ ਹੁਣੀ, ਇਹਨਾਂ ਨਾਲ ਗੱਲ ਕਰਦੇ ਹਾਂ। ਬਾਈ ਕਿੱਥੋਂ ਆਏ ਹੋ? ਕੁੰਨਾ ਤੋਂ। ਅੱਛਾ, ਲੰਗਰ ਇੱਧਰ ਲਾਦਾ ਆਪਣਾ? ਇੱਧਰ ਲਾਉਂਦੇ ਹਾਂ ਬਾਈ, ਬਹੁਤ ਸੇਵਾਦਾਰ ਨੇ, ਬਹੁਤ ਸੇਵਾ ਕਰਦੇ ਨੇ, ਠੀਕ ਹੈ। ਹੁਣ ਤੀਹ ਇਕੱਤੀ ਇੱਕ ਹਨਾ, ਤਿੰਨ ਦਿਨ ਪੂਰੀ ਫੁੱਲ ਸੇਵਾ ਕਰਦੇ ਨੇ ਬਾਈ ਹਨਾ, ਤੇ ਇੱਧਰ ਲੱਗਣਾ ਲੰਗਰ ਵਾਲਾ। ਸੋ ਠੀਕ ਹੈ ਬਾਈ, ਠੀਕ ਹੈ ਜੀ, ਓਕੇ।
ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ, ਪੜ੍ਹ ਸਕਦੇ ਹੋ ਨਾ, ਤੇ ਮੈਂ ਥੋੜਾ ਵਿੱਚ ਲਾ ਦੂੰ ਕਟਿੰਗ ਕਰਕੇ। ਬਾਬਾ ਜੀ ਦੇ ਜੀਵਨ ਬਾਰੇ ਲਿਖਿਆ ਹੋਇਆ।